ਇਹ ਵੀਲਚੇਅਰ ਸਾਈਡ ਤੇ ਕਰ ਦੇ ਤੇ ਲਿਆ ਦੂਸਰੀ ਵੀਲਚੇਅਰ ਤੇ ਚੱਲੀਏ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਠੀਕ ਠਾਕ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਮੈਂ ਤੇ ਅੱਜ ਬਹੁਤ ਵਧੀਆ ਹਾਂ, ਬਹੁਤ ਵਧੀਆ। ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਮੈਂ ਕਿੰਨੀ ਵਧੀਆ ਵਾਂ, ਕਿਉਂਕਿ ਇਹ ਜਾ ਰਿਹਾ ਸਕੂਲ। ਹਾਂ, ਕਿੰਨੀ ਖੁਸ਼ ਹਾਂ, ਕਿੰਨੀ ਵਧੀਆ ਹਾਂ, ਕਿਉਂਕਿ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਅੱਜ ਫਾਈਨਲੀ 3 ਮਹੀਨੇ ਬਾਅਦ ਚੱਲਾ ਸਕੂਲੇ, ਫਾਈਨਲੀ 3 ਮਹੀਨੇ ਬਾਅਦ ਪਹਿਲਾ ਦਿਨ ਏ ਤੇ ਹੁਣ ਇਹਨੂੰ ਮੈਂ ਛੱਡ ਕੇ ਆਣ ਲੱਗੀ ਆਂ। ਹੈਂ, ਉਹ ਫਾਸੀ ਆ। ਆਦਤਾਂ ਪਈਆਂ ਨੇ ਰਾਤੀ ਲੇਟ ਸੌਣ ਦੀਆਂ ਤੇ ਸਵੇਰੇ ਲੇਟ ਉੱਠਣ ਦੀਆਂ।
ਹਾਂ, ਅੱਜ ਜਲਦੀ ਉੱਠਿਆ।
ਤੇ ਹਾਂ, 3 ਮਹੀਨਿਆਂ ਚ ਰਾਤੀ 11 ਵਜੇ ਸੁੱਤਾ ਵੀ, 9:30 ਸੋ ਕੇ ਬੱਚਾ ਸਵੇਰੇ 6:30 ਉੱਠ ਜਾਵੇ। ਹੈਂ, ਬੱਚਿਆਂ ਨੂੰ ਨੀਂਦ ਜ਼ਰੂਰੀ ਹੈ। ਚੱਲ ਬਈ ਹੁਣ, ਚੱਲ ਕਾਕਾ, ਚੱਲ ਤੈਨੂੰ ਰੋਟੀ ਦੇਵਾਂ।
ਰੋਟੀ ਲੂਣ ਵਾਲੀ ਬਣਾ ਵੀ ਦਿੱਤੀ।
ਰੋਟੀ ਦਾਲ, ਆਲੂ ਦੀ ਰੋਟੀ ਦਾਲ।
ਓ ਮਾਈ ਗੌਡ, ਥੱਲੇ ਡਿੱਗ ਗਈ।
ਕੁਛ ਨਹੀਂ ਹੁੰਦਾ ਜੀ। ਲਓ ਜੀ, ਹੈਰੀ ਦੀ ਰੋਟੀ। ਆਹ ਦੇਖੋ,
ਸਾਗ, ਦਾਲ ਵਾਲੀ ਸਾਗ ਰੋਟੀ। ਚਾਹੀਦਾ ਮੈਨੂੰ ਸਾਗ।
ਨਹੀਂ, ਸਵੇਰੇ ਸਵੇਰੇ ਨਾ ਸਾਗ ਖਾਣਾ ਪੁੱਤ। ਆ ਲੈ।
ਉਹਦੇ ਵਿੱਚ ਮਿਰਚ ਬੜੀ।
ਆਹੋ, ਲੈ ਮੇਰਾ ਪੁੱਤ ਖਾ ਲਾ। ਤੇ ਚਲੋ ਜੀ, ਹੁਣ ਛੱਡ ਕੇ ਆਨੇ ਆਂ। ਵੈਸੇ ਉਹ ਇਹਦੇ ਫਰੈਂਡ ਦੀ ਮੰਮਾ ਜਾਂਦੀ ਹੁੰਦੀ ਏ, ਤੇ ਅੱਜ ਮੈਂ ਕਿਹਾ ਪਹਿਲਾ ਦਿਨ ਏ, ਕਿਤਾਬਾਂ ਕਤੂਬਾਂ ਲੈ ਕੇ ਜਾਣਾ ਨਾ, ਤੇ ਫਿਰ ਮੈਂ ਕਿਹਾ ਕੀ ਵਿਚਾਰੀ ਨੂੰ ਖੇਚਲ ਪਾਣੀ, ਤੇ ਉਹ ਮੈਂ ਵੀਲਚੇਅਰ ਤੇ ਕਿਤਾਬਾਂ ਰੱਖ ਕੇ ਲੈ ਜਾਣੀਆਂ ਤੇ ਫਿਰ ਇਹਨੂੰ ਛੱਡ ਕੇ ਆਨੀ ਆਂ। ਅਬੇ ਪੁੱਤਰਾ, ਇਹ ਵੀਲਚੇਅਰ ਸਾਈਡ ਤੇ ਕਰ ਦੇ ਤੇ ਲਿਆ ਦੂਸਰੀ ਵੀਲਚੇਅਰ ਤੇ ਚੱਲੀਏ। ਇੰਜ ਕਰ ਬੇਟੇ, ਉਹ ਲਿਫਾਫਾ ਜਿਹੜਾ ਨਾ ਕਿਤਾਬਾਂ ਵਾਲਾ, ਉਹ ਪਹਿਲੇ ਥੱਲੇ ਵੀਲਚੇਅਰ ਤੇ ਰੱਖਿਆ ਜਾ ਕੇ, ਫਿਰ ਬਾਅਦ ਚੋਂ ਬੈਗ ਵੀ ਫੜਨਾ ਨਾ, ਜਾਂ ਰੱਖਿਆ। ਛੁੱਟੀਆਂ ਤੇ ਸਾਡੇ ਵੇਲੇ ਮਹੀਨਾ ਨਹੀਂ ਮਾਣ ਹੁੰਦੀਆਂ ਸੀ। ਸਾਡੀ ਮੰਮੀ ਨੇ ਕਹਿਣਾ, ਪਤਾ ਨਹੀਂ ਕਿਹੜੇ ਕੰਜਰ ਨੇ ਤੁਹਾਨੂੰ ਛੁੱਟੀਆਂ ਕਰ ਦਿੱਤੀਆਂ, ਹੈਂ, ਤੇ ਤੁਸੀਂ ਸਤਾਂਦੇ ਏਦਾਂ ਦਾ। ਤੇ ਇਹਦੀਆਂ ਤੇ ਛੁੱਟੀਆਂ ਫਿਰ ਵੀ 3 ਮਹੀਨੇ ਤੋਂ ਉੱਪਰ। ਲਿਫਾਫਾ ਛੱਡ
ਤੁਹਾਡੇ ਵੱਲ ਦੇਖਦਾ ਪਿਆ ਵੈਸੇ ਮੈਂ ਚੰਗੀ ਤਰ੍ਹਾਂ ਨਹੀਂ, ਜਦੋਂ ਮੈਂ ਕੈਮਰੇ ਵੱਲ ਦੇਖਦਾ ਪਿਆ।
ਲਿਫਾਫਾ ਛੱਡ ਕੇ ਆਣਾ ਨਾ, ਲਿਫਾਫਾ ਛੱਡਿਆ ਨਾ, ਹੁਣ ਆਪਣਾ ਬੈਗ। ਲੋ ਜੀ, ਆਪਾਂ ਘਰ ਪਹੁੰਚ ਕੇ ਖਾ ਲਈ ਏ ਰੋਟੀ ਤੇ ਹੁਣ ਪੀਣ ਲੱਗੇ ਆ ਚਾਹ। ਥੋੜ੍ਹੀ ਜਿਹੀ ਦੇਖ ਲਓ, ਇੰਨੀ ਕੁ ਚਾਹ ਪੀਣ ਲੱਗੀ ਆਂ। ਤੇ ਚਾਹ ਵੀ ਮੈਂ ਕਦੀ ਕਦੀ ਪੀਂਦੀ ਹੁੰਦੀ ਹਾਂ ਨਾ, ਜਦੋਂ ਕਿਤੇ ਜ਼ਿਆਦਾ ਦਿਲ ਕਰੇ, ਨਹੀਂ ਤਾਂ ਸਵੇਰ ਦੀ ਚਾਹ ਨਹੀਂ ਬਣਦਾ ਸਵੇਰ ਦੀ ਚਾਹ। ਹਾਂ, ਸਵੇਰ ਦੀ ਚਾਹ ਜ਼ਹਿਰ ਹੁੰਦੀ ਹੈ। ਸੋ ਹੁਣ ਮੈਂ ਆਪਣਾ ਗਿਆਨ ਬਾਅਦ ਚ ਦੇ ਲਾਂਗੀ। ਸੋ ਹੁਣ ਫਿਰ ਮੈਂ ਸੋ ਜਾਣਾ ਵੇ ਤੇ ਆਪਣੀਆਂ ਅਪਾਇੰਟਮੈਂਟਾਂ ਭੁਗਤਾਣੀਆਂ ਨੇ, ਤੇ ਇਸ ਕਰਕੇ ਮੈਨੂੰ ਸੋਣਾ ਪੈਣਾ ਪਹਿਲਾਂ ਹੀ, ਤਾਂ ਜੋ ਮੈਨੂੰ ਉੱਥੇ ਦਫ਼ਤਰਾਂ 'ਚ ਜਾ ਕੇ ਸੁਸਤੀ ਨਾ ਪਵੇ। ਸੋ ਬਾਏ ਬਾਏ, ਮਿਲਦੇ ਆਂ। ਥੋੜ੍ਹੀ ਘੱਟ ਆ, ਇਹ ਮੇਰਾ ਪੁੱਤ ਜ਼ਿਆਦਾ ਹੋਇਆ ਬਿਮਾਰ ਅੱਜ।
ਉਲਟੀ ਹੋਈ ਆ ਮੈਨੂੰ।
ਉਲਟੀ ਆਈ ਮੇਰੇ ਪੁੱਤ ਨੂੰ 2:30 ਵਜੇ, ਸਵੇਰ ਦੇ 2:30 ਵਜੇ।
ਲੱਗਦਾ ਜਿੱਦਾਂ ਮੈਂ ਬਰਫ਼ ਤੇ ਗਿਆ।
ਠੰਡ ਲੱਗਦੀ ਪਈ ਨਾ ਤੇ
ਲੰਮਾ ਪੈਣ ਦਾ ਮਨ ਕਰਦਾ।
ਲੰਮਾ ਪੈਣ ਦਾ ਕਰਦਾ ਥੋੜਾ, ਥੋੜੀ ਦਵਾਈ ਖਾ ਲੈ, ਰੁਕ ਜਾ ਮੇਰਾ ਪੁੱਤ। ਅੱਛਾ, ਦਵਾਈ ਦੇ ਦੇਣੀ, ਫਿਰ ਲੰਮਾ ਪੈ ਜਾ ਮੇਰਾ। ਉੱਬੜ ਵਾਏ ਉੱਠੀ ਮੈਂ, ਮੇਰਾ ਪੁੱਤ ਇੰਨਾ ਤਪਦਾ ਪਿਆ।
2 ਵੱਜ ਕੇ 20 ਮਿੰਟ, ਉਹ ਵੀ ਰਾਤ ਦੇ।
ਲੈ ਮੇਰਾ ਪੁੱਤ ਪੀ, ਹੌਲੀ ਹੌਲੀ ਪੀਵੀਂ ਹੁਣ। ਅੱਛਾ। ਚੱਲ, ਨਾਲ ਹੀ ਨਾ ਲੰਮਾ ਪਈਂ, ਅੱਛਾ, 2 ਮਿੰਟ ਰੁਕ ਜਾ, ਫਿਰ ਦਵਾਈ ਉੱਤੇ ਆਉਣ ਨੂੰ ਫਿਰੇਗੀ। ਜਦੋਂ ਉਲਟੀ ਆਏ ਨਾਲ ਹੀ ਮੈਨੂੰ ਉਠਾ ਕੇ ਨਾਲ ਹੀ ਕਰ ਲੈਣਾ, ਠੀਕ ਹੈ ਉਲਟੀ? ਹਾਂ, ਅੱਵਲ ਤੇ ਆਏ ਨਾ ਉਲਟੀ ਤੈਨੂੰ। ਅੱਵਲ ਤੇ ਮੈਂ ਕਿਹਾ ਆਏ ਹੀ ਨਾ ਉਲਟੀ। ਦਵਾਈ ਕਿੱਥੇ ਸੀ ਪੁੱਤ ਦੂਸਰੀ?
ਹਾਂ।
ਲੈ। ਪਾਣੀ ਵੀ ਜ਼ਿਆਦਾ ਨਹੀਂ ਪੀਣਾ। ਉਲਟੀ ਦੇ ਉੱਤੋਂ ਪਾਣੀ ਜ਼ਿਆਦਾ ਨਹੀਂ ਪੀਦਾ।
ਥੋੜਾ ਠੀਕ ਹੋਇਆ।
ਥੋੜਾ ਠੀਕ, ਮੈਂ ਥੋੜਾ ਹੋ ਜਾਣਾ, ਫਰਕ ਪੈ ਜਾਣਾ, ਅੱਧੇ ਘੰਟੇ ਤੱਕ ਫਰਕ ਪੈਣਾ ਉਹਦਾ। ਪੈ ਜਾਣਾ। ਜੀ ਗੁੱਡ ਮਾਰਨਿੰਗ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਠਾਕ? ਸੋ ਫਾਈਨਲੀ ਅਸੀਂ ਉੱਠ ਗਏ ਹਾਂ। ਅੱਜ ਲੇਟ ਉੱਠੇ ਸਵੇਰੇ, ਜਿੱਦਾਂ ਤੁਹਾਨੂੰ ਪਤਾ 2:30, 3 ਵਜੇ ਸੁੱਤੇ ਸੀ। ਹੈਰੀ ਬਹੁਤ ਜ਼ਿਆਦਾ ਬਿਮਾਰ ਸੀ ਹਨਾ, ਤੇ ਬਾਅਦ ਚ ਟਿਕਿਆ ਮਾੜਾ ਮੋਟਾ। ਤੇ ਹੁਣ ਤੇ ਸਬਜ਼ੀ ਦਿੱਤੀ ਇਹਨੇ ਮੈਨੂੰ ਗਰਮ ਕਰਕੇ, ਤੇ ਮੈਂ ਇਹਨੂੰ ਦੇਣ ਲੱਗੀ ਬ੍ਰੈਡ ਤੇ ਆਹ ਨੂਟੇਲਾ, ਤੇ ਫਿਰ ਇਹਨੂੰ ਖਵਾਉਣ ਲੱਗੀ ਦਵਾਈ, ਕਿਉਂਕਿ ਰੋਟੀ ਇਹਦੇ ਅੰਦਰ ਨਹੀਂ ਲੰਘਦੀ ਪਈ ਤੇ ਦਵਾਈ ਵਾਸਤੇ ਕੁਛ ਤੇ ਕੁਛ ਅੰਦਰ ਚਾਹੀਦਾ। ਤੇ ਸਵੇਰ ਦਾ ਉੱਠ ਕੇ ਵਿਚਾਰਾ ਠੰਡ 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 ਕਰਦਾ ਪਿਆ। ਤੇ ਹੁਣ ਮੈਂ ਇਹਨੂੰ ਦੇਣ ਲੱਗੀ ਆਂ ਦਵਾਈ ਤੇ ਫਿਰ ਦੇਖਦੇ ਆਂ ਇਹਨੂੰ ਫਰਕ ਛੇਤੀ ਛੇਤੀ ਪੈ ਜੇ ਵਾਹਿਗੁਰੂ ਜੀ। ਮੈਂ ਕਹਿੰਦੀ ਪਈ ਸੀ ਨਾ, ਮੈਨੂੰ ਵੀ ਹੋ ਜਾਣਾ ਗਲਾ, ਤੇ ਮੈਂ ਮਾੜਾ ਮੋਟਾ ਹੀ ਸਿਰ ਸੁਰ ਦਾ, ਤੇ ਮੇਰਾ ਵੀ ਗਲਾ ਹੁਣ ਹੁੰਦਾ ਪਿਆ ਵੇ। ਸੋ ਇਹ ਘਰ 'ਚ ਜਦੋਂ ਆ ਜੇ ਨਾ ਪ੍ਰੋਬਲਮ, ਮੈਨੂੰ ਵੀ ਸਾਹ ਲੈਣ 'ਚ ਦਿੱਕਤ ਜਿਹੀ ਹੋਣ ਲੱਗ ਪਈ ਏ, ਤੇ ਗਲੇ 'ਚ ਜਿੱਦਾਂ ਕੰਡਾ ਜਿਹਾ ਨਹੀਂ ਹੁੰਦਾ, ਏਦਾਂ ਹੁੰਦਾ ਪਿਆ ਵੇ। ਤੇ ਮੈਂ ਵੀ ਹੁਣ ਦਵਾਈ ਖਾਣ ਲੱਗੀ ਆਂ, ਨਾਲ ਮੁੰਡੇ ਨੂੰ ਦੇਣ ਲੱਗੀ, ਪਹਿਲਾਂ ਇਹਨੂੰ ਦੇਵਾਂ, ਫਿਰ ਮੈਂ ਖਾਵਾਂ। ਇਹ ਬੜਾ ਪੰਗਾ ਹੈ। ਡੱਬਾ ਲਿਆ ਦੇ ਪੁੱਤ। ਵਿਚਾਰਾ ਮੈਂ ਆਪ ਬਿਮਾਰ ਏ ਤੇ ਮੈਨੂੰ ਵੀ ਦੇਖਣਾ ਤੇ ਆਪ ਵੀ। ਲੋ ਜੀ, ਮੈਂ ਤੇ ਖਾ ਲਈ ਰੋਟੀ, ਦਵਾਈ ਖਾਣ ਜੋਗੀ ਮਸਾਂ ਖਾਧੀ, ਕਿਉਂਕਿ ਮੇਰੇ ਅੰਦਰ ਰੋਟੀ ਨਹੀਂ ਲੰਘਦੀ ਪਈ। ਤੇ ਰੋਟੀ ਕਿੱਥੋਂ ਲੰਘੇ ਜਦੋਂ ਬੁਖਾਰ ਅੰਦਰ ਹੋਵੇ, ਗਲਾ ਖਰਾਬ ਹੋਵੇ। ਗਲਾ ਖਰਾਬ ਹੋਵੇ ਤਾਂ ਬਿਲਕੁਲ ਹੀ ਨਹੀਂ ਕੋਈ ਚੀਜ਼ ਲੰਘਦੀ। ਤੇ ਹੁਣ ਮੈਂ ਖਾਣ ਲੱਗੀ ਦਵਾਈ। 1000 ml ਦੀ ਹੈ, 1000 ml।
ਫੋਨ ਆ ਗਿਆ ਇੱਕ ਮਿੰਟ। ਦਵਾਈ ਤੈਨੂੰ ਦੇਤੀ ਹੈ ਤੇ ਬ੍ਰੈਡ ਖਾ ਲਿਆ ਵੇ, ਤੇ ਹੁਣ ਤੂੰ ਉੱਠਣਾ ਨਹੀਂ ਆਪਣੇ ਉੱਥੋਂ, ਠੀਕ ਹੈ? ਇਹ ਨਾ ਹੋਵੇ ਫਰਕ ਪੈ ਜਾਵੇ ਤੇ ਮੇਰੀ ਅੱਖ ਲੱਗ ਜਾਏ ਜਾਂ ਮੈਂ ਲੰਮੀ ਪੈ ਜਾਵਾਂ, ਕਿਉਂਕਿ ਮੈਂ ਵੀ ਨਹੀਂ ਠੀਕ, ਤੇ ਮੁੜ ਕੇ ਤੂੰ ਭੱਜਾ ਫਿਰੇ। ਬੇਟੇ, ਭੱਜਣਾ ਨਹੀਂ, ਫਿਰ ਤਾਂ ਠੀਕ ਨਹੀਂ ਹੋਣਾ ਹੈਗਾ। ਬਸ ਇਹ ਕਿ ਛੇਤੀ ਛੇਤੀ ਠੀਕ ਹੋ ਜਾਏ ਤੇ ਆਪਣਾ ਸਕੂਲ ਜਾਵੇ, ਜਿਹੜੇ 10-15 ਦਿਨ ਜਾਣਾ ਪ੍ਰੋਪਰ।
ਹਾਂਜੀ, ਫਾਈਨਲੀ ਹੁਣ ਹੈਰੀ ਨੂੰ ਥੋੜ੍ਹਾ ਜਿਹਾ ਫਰਕ ਲੱਗਦਾ ਪਿਆ। ਦਵਾਈ ਚੇਂਜ ਕਰਕੇ ਦਿੱਤੀ ਇਹਨੂੰ। ਸ਼ਾਮੀਂ ਦਵਾਈ ਨਵੀਂ ਲੈ ਕੇ ਆਂਦੀ, ਉਹ ਦਵਾਈ ਨਾਲ ਫਰਕ ਨਹੀਂ ਪਿਆ ਜਿਹੜੀ ਕੱਲ੍ਹ ਰਾਤ ਦੀ ਦਿੰਦੇ ਪਏ ਆਂ। ਹੁਣ ਜਾ ਕੇ ਫਰਕ ਪਿਆ ਤੇ ਵਿਚਾਰਾ ਮਾੜਾ ਹੋ ਗਿਆ ਦੋ ਦਿਨਾਂ 'ਚ। ਮੈਨੂੰ ਤੇ ਇਹਦੀ ਬੜੀ ਟੈਨਸ਼ਨ ਰਹਿੰਦੀ, ਸੱਚੀ ਬਹੁਤ ਟੈਨਸ਼ਨ ਰਹਿੰਦੀ ਇਹਦੀ। ਜਦੋਂ ਮਾੜੀ ਜਿਹੀ ਸਿਹਤ ਬਣਨ ਲੱਗਦੀ, ਉਦੋਂ ਬਿਮਾਰ ਹੋ ਜਾਂਦਾ ਵਿਚਾਰਾ। ਤੇ ਮੈਂ ਵੀ ਦਵਾਈ ਬੁਖਾਰ ਦੀ ਲਗਾਤਾਰ ਖਾਧੀ ਤੇ ਹੁਣ ਮੇਰਾ ਵੀ ਥੋੜ੍ਹਾ ਜਿਹਾ ਠੀਕ ਹੈ, ਫੀਲ ਕਰ ਰਹੀ ਹਾਂ। ਚਲੋ, ਪਰਮਾਤਮਾ ਕਰੇ ਮੇਰਾ ਪੁੱਤਰ ਛੇਤੀ ਠੀਕ ਹੋ ਜਾਏ ਪਹਿਲਾਂ। ਹੁਣ ਸਕੂਲੇ ਸਾਲੇ ਜਾਣਾ ਤੇ 10 ਦਿਨ ਪੜ੍ਹਾਈ ਕਰ ਲਏ ਜਿਹੜੀ ਕਰਨੀ। ਤੇ ਚਲੋ ਜੀ, ਫਿਰ ਠੀਕ ਹੈ। ਸਵੇਰ ਦੀ ਪੋਜੀਸ਼ਨ ਦੇਖਦੇ ਇਹਦੀ ਕੀ ਹੈ। ਜੇ ਠੀਕ ਰਿਹਾ ਇੱਦਾਂ ਹੀ, ਫਿਰ ਮੈਂ ਸਕੂਲੇ ਭੇਜ ਦੇਣਾ। ਤੇ ਚਲੋ ਜੀ, ਠੀਕ ਹੈ, ਮਿਲਦੇ ਹਾਂ ਫਿਰ। ਹਾਂਜੀ, ਹੈਰੀ ਨੂੰ ਬੁਖਾਰ ਅੱਜ ਫੇਰ ਨਹੀਂ ਉਤਰਿਆ ਤੇ ਅੱਜ ਫੇਰ ਨਹੀਂ ਇਹਨੂੰ ਮੈਂ ਸਕੂਲ ਭੇਜਿਆ, ਕਿੰਨੇ ਦਿਨ ਹੋ ਗਏ ਨੇ। ਤੇ ਵਿਚਾਰਾ ਚਲੋ ਨਾ ਠੀਕ ਹੋ ਜੇ, ਮੈਂ ਕਹਿੰਦੀ ਕੱਲ੍ਹ ਵੀ ਇੱਦਾਂ ਲੱਗਦਾ ਪਿਆ ਕਿ ਠੀਕ ਹੈ, ਸਵੇਰੇ ਸਕੂਲ ਭੇਜ ਦਾਂਗੀ। ਜਿਹੜੀ ਅੱਜ ਰਾਤ ਲੰਘ ਕੇ ਗਈ ਹੈ ਨਾ, ਪਿਛਲੀ ਰਾਤ, ਤੇ ਹੁਣ ਸਵੇਰੇ ਇਹ ਵੇ ਕਿ ਹੁਣ ਸਵੇਰੇ ਚੱਲ ਜਾਏ, ਵਾਹਿਗੁਰੂ ਜੀ ਕਿਰਪਾ ਕਰਨ ਕਿ ਸਵੇਰ ਤੱਕ ਐਨ ਠੀਕ ਹੋ ਜਾਵੇ। ਤੇ ਸਕੂਲ ਮਿਸ ਹੋ ਗਿਆ ਕਿੰਨੇ, ਪਹਿਲੇ ਕਲਾਸਾਂ ਸ਼ੁਰੂ ਹੋਈਆਂ ਹੀ ਨੇ ਤੇ ਇੱਕ ਦਿਨ ਗਿਆ, ਇੱਕ ਦੋ ਦਿਨ ਹੀ ਗਿਆ ਹਾਂ ਤੇ ਛੁੱਟੀਆਂ ਹੋ ਗਈਆਂ ਕਿੰਨੀਆਂ ਹੀ। ਤੇ ਮੈਨੂੰ ਵੀ ਇਹ ਬੁਖਾਰ ਕਾਂਬੇ ਦਾ ਚੜ੍ਹੀ ਜਾਂਦਾ ਪਿਆ। ਮੈਂ ਵੀ ਦਵਾਈ ਦਵੂਈ ਲਿੱਤੀ ਹੈ, ਜਿੰਨਾ ਟਾਈਮ ਖਾਂਦੀ ਦਵਾਈ, ਉਨਾ ਟਾਈਮ ਫਰਕ ਰਹਿੰਦਾ। ਤੇ ਬਸ ਚੱਲ ਮੇਰਾ ਤੇ ਆਉਣਾ, ਮੈਂ ਘਰ ਰਹਿਣਾ ਕੋਈ ਨਹੀਂ ਦਾ, ਇਹਦੀਆਂ ਲੱਗ ਜਾਣ ਕਲਾਸਾਂ 4 ਦਿਨ। ਚਲੋ 4 ਦਿਨ 'ਚ ਕੁਛ ਤੇ ਆਏਗਾ ਹੀ। ਬਾਕੀ ਦੇਖਦੇ ਹਾਂ ਸਵੇਰੇ ਉੱਠ ਕੇ।
ਅੱਧੀ ਦੁਪਹਿਰ ਹੋ ਗਈ ਹੈ ਤੇ ਅੱਜ ਸਵੇਰ ਦੀ ਉੱਠੀ ਨਹੀਂ ਮੰਜੇ ਤੋਂ। ਹੁਣ ਹੈਰੀ ਆਏਗਾ ਤੇ ਹੈਰੀ ਨੂੰ ਕਹਿੰਦੀ ਹਾਂ, ਮੈਨੂੰ ਕੋਈ ਰੋਟੀ ਫੜਾ ਅੰਦਰੋਂ ਰਸੋਈ ਚੋਂ, ਪੱਕੀ ਪਈ ਸਵੇਰ ਦੀ ਰੋਟੀ ਪਕਾ ਗਏ ਸੀ ਹਸਬੈਂਡ ਤੇ ਦਿਓਰ। ਤੇ ਉਹਨੂੰ ਕਹਿੰਦੀ ਮੈਨੂੰ ਦੇ ਰੋਟੀ, ਤੇ ਫਿਰ ਮੈਂ ਦਵਾਈ ਖਾਣ ਹੋਣਾ, ਆਉਣ ਵਾਲਾ ਹੋਣਾ ਹੈਰੀ 5 ਕੁ ਮਿੰਟਾਂ ਤੱਕ। 1:15 ਆਣਾ, 1 ਵੱਜ ਕੇ 8 ਮਿੰਟ ਹੋਏ ਨੇ, ਉਹਨੂੰ ਉਡੀਕਦੀ ਪਈ ਹਾਂ।
ਠੰਡ ਜਿਹੀ ਲੱਗਣੀ ਸ਼ੁਰੂ ਹੋ ਗਈ ਫਿਰ ਬਹੁਤ ਜ਼ਿਆਦਾ। ਮਾੜੀ ਜਿਹੀ ਟਿਕੀ ਸੀ ਤੇ ਸੌਂ ਗਈ ਸੀ, 2 ਘੰਟੇ ਸੌਂ ਕੇ ਹੁਣ ਫੇਰ ਉਹੀ ਹਾਲ। ਆ ਗਿਆ ਮੇਰਾ ਪੁੱਤੂ। ਬੇਟੇ, ਮੈਂ ਸਵੇਰ ਦੀ ਉੱਠੀ ਨਹੀਂ ਅੱਜ, ਬਾਥਰੂਮ ਤੱਕ ਨਹੀਂ ਗਈ ਮੈਂ, ਐਡੀ ਮੈਂ ਬਿਮਾਰ ਫੇਰ ਹੋ ਗਈ ਆ। ਮੈਂ ਕਿਹਾ ਮੇਰਾ ਮੁੰਡਾ ਆਂਦਾ, ਮੈਨੂੰ ਰੋਟੀ ਦਿੰਦਾ ਤੇ ਫਿਰ ਮੈਂ ਦਵਾਈ ਖਾਵਾਂ। ਸੱਚੀ, ਮੈਂ ਸੱਚੀ ਗੱਲ ਦੀ ਉੱਠੀ ਨਹੀਂ ਹੈਗੀ ਮੈਂ। ਹੁਣ ਮੈਨੂੰ ਰੋਟੀ ਫੜਾ ਦੇਗਾ?
ਜੀ।
ਆਹੋ, ਰੋਟੀ ਫੜਾ ਦੇ ਤੇ ਮੈਨੂੰ ਨਾ ਦਵਾਈ ਦੇ ਦੇ, ਹੈਂ? ਠੀਕ ਹੈ, ਜਾ ਬੈਗ ਲਿਆ ਅੰਦਰ। ਠੀਕ ਰਿਹਾ ਸਕੂਲ?
ਹਾਂਜੀ, ਹਾਂਜੀ।
ਠੀਕ ਹੈ। ਹਾਂ। ਅੱਜ ਕਿੰਨੇ ਦਿਨ ਹੋ ਗਏ ਨੇ, ਬੁਖਾਰ ਠੀਕ ਹੋਣ ਦਾ ਨਾਮ ਹੀ ਨਹੀਂ ਲੈਂਦਾ ਪਿਆ। ਆਹ ਦੇਖੋ, ਰਾਤੀ ਪਾਣੀ ਪੱਟੀ ਰੱਖੀ ਕੋਲ ਆ, ਹੁਣ ਹੈਰੀ ਸਵੇਰੇ ਰੋਟੀ ਰੱਖ ਕੇ ਗਿਆ, ਸਬਜ਼ੀਆਂ ਸੁਬਜ਼ੀਆਂ ਕੋਲ ਮੇਰੇ ਰੱਖ ਕੇ ਗਿਆ। ਕਹਿੰਦਾ ਮੰਮੀ, ਮੈਂ ਨਾ ਆ ਕੇ ਨਾ, ਤੁਹਾਨੂੰ ਪਤਾ ਉਹਨੂੰ ਵੀ ਬੁਖਾਰ ਚੜ੍ਹਿਆ ਸੀ ਨਾ, ਤੇ ਉਹ ਵੀ ਬੁਖਾਰ ਚੋਂ ਹੁਣੇ ਉੱਠਿਆ ਤੇ ਕੱਲ੍ਹ ਦਾ ਉਹਦਾ ਸਕੂਲ ਜਾਣ ਲੱਗਾ। ਤੇ ਕਹਿੰਦਾ, ਮੰਮੀ, ਮੈਂ ਨਾ ਆ ਕੇ ਨਾ ਤੈਨੂੰ ਆਪੇ ਕੁਛ ਬਣਾ ਦਾਂਗਾ, ਤੂੰ ਉੱਠੀਂ ਨਾ। ਵਿਚਾਰਾ, ਮੇਰੀ ਹਾਲਤ ਦੇਖ ਲਓ, ਇੰਨੀ ਬੁਰੀ ਹਾਲਤ ਹੁੰਦੀ, ਮੈਨੂੰ ਸਮਝ ਨਹੀਂ ਆਉਂਦੀ। ਦਵਾਈਆਂ ਵੀ ਖਾਈ ਜਾਂਦੀ, ਸਾਰਾ ਕੁਛ ਕਰੀ ਜਾਂਦੀ, ਪਾਣੀ ਪੱਟੀਆਂ ਵੀ ਸਾਰੀ ਰਾਤ ਰੱਖਦੀ ਰਹੀ ਹਾਂ, ਕੋਈ ਫਰਕ ਨਹੀਂ ਪੈਂਦਾ ਪਿਆ।
ਇਹਨੇ ਮੇਰਾ ਸਿਰ ਸੁਰ ਧਵਾਉਣ 'ਚ ਹੈਲਪ ਕੀਤੀ ਹੈ ਤੇ ਹੁਣ ਮੈਂ ਸਿਰ ਧੋਤਾ ਤਾਂ ਹੁਣ ਦੇਖਦੇ ਆਂ, ਸਿਰ 'ਚ ਪਾਣੀ ਪਾਇਆ, ਦੇਖਦੇ ਹੁਣ ਹੋਸ਼ ਆਂਦੀ ਕਿ ਨਹੀਂ ਆਂਦੀ।
ਲੋ ਜੀ, ਅੱਜ ਸੱਤਵਾਂ ਅੱਠਵਾਂ ਦਿਨ ਹੈ, ਪਰ ਮੇਰਾ ਹਾਲ ਉਹੀ ਹੈ। ਤੇ ਹੁਣ ਮੈਂ ਦਫ਼ਤਰ ਦਾ ਕੰਮ ਕਰਾਣਾ ਤੇ ਉਹ ਵੀ ਜਾਣਾ ਪੈਣਾ। ਹੁਣ ਦੇਖੋ, ਮੈਂ ਮਰਨ ਦੇ ਕੰਢੇ ਪਈ ਹਾਂ, ਪਰ ਕੀ ਕਰਾਂ, ਕੰਮ ਵੀ ਜ਼ਰੂਰੀ ਹੈ। ਮੇਰੇ ਤੋਂ ਬਗੈਰ ਕੋਈ ਕਰ ਵੀ ਨਹੀਂ ਸਕਦਾ। ਮੁੰਡਾ ਕਹਿੰਦਾ ਮੈਂ ਚੱਲ ਜਾਣਾ ਵਾਂ, ਨਿੱਕਾ ਜਿਹਾ ਹੈਗਾ ਵਿਚਾਰਾ, ਹੌਸਲਾ ਦੇਣ ਵਾਸਤੇ, ਪਰ ਮੈਂ ਕੀ ਕਰਾਂ, ਮੈਨੂੰ ਹੀ ਜਾਣਾ ਪੈਣਾ। ਵਿਚਾਰਾ ਜਾ ਸਕਦਾ? ਉਹ ਤੇ ਕਹਿੰਦਾ, ਮਾਂ, ਤੂੰ ਕਾਹਤੋਂ ਜਾਂਦੀ ਪਈ, ਮੈਂ ਤੇਰੇ ਨਾਲ ਜਾਣਾ, ਮੈਂ ਆਪੇ ਕੰਮ ਕਰ ਲੈਣਾ। ਨਿਆਣਾ ਹੈ ਹਨਾ। ਦੇਖੋ, ਹੁਣ ਚੱਲੇ ਆ।